ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ DDS news ਤੇ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਜਸਵੀਰ ਸਿੰਘ ਜੱਸ ਵੱਲੋਂ ਜੋ ਦਸ਼ਮੇਸ਼ ਨਗਰ ਵਾਰਡ ਨੰਬਰ 12 ਧੂਰੀ ਵਿਖੇ ਟਿਊਬਵੈੱਲ ਲਈ ਜਗ੍ਹਾ ਦਾਨ ਕੀਤੀ ਸੀ, ਅੱਜ ਉੱਥੇ ਟਿਊਬਵੈੱਲ ਲਈ ਉਦਘਾਟਨ ਰਜਵੰਤ ਸਿੰਘ ਘੁੱਲੀ, ਚੇਅਰਮੈਨ ਮਾਰਕੀਟ ਕਮੇਟੀ, ਸੀਨੀਅਰ ਆਗੂ ਡਾਕਟਰ ਅਨਵਰ ਭਸੋੜ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਹੈਪੀ ਗਰਗ, ਐਡਵੋਕੇਟ ਭੋਲਾ ਸਿੰਘ, ਸੋਮਾ MC ਅਤੇ ਸਮੂਹ ਆਮ ਆਦਮੀ ਪਾਰਟੀ ਵਰਕਰ ਹਾਜ਼ਰ ਰਹੇ। ਇਲਾਕੇ ਦੇ ਲੋਕਾਂ ਵਿੱਚ ਆਮ ਆਦਮੀ ਪਾਰਟੀ ਆਗੂ ਵੱਲੋਂ ਇਸ ਉਪਰਾਲੇ ਦੀ ਖੂਬ ਚਰਚਾ ਹੈ। ਬਾਕੀ ਤੁਸੀਂ ਵੀ ਦੇਖੋ ਧੂਰੀ ਤੋਂ DDS bureau chief Sukhwinder Singh Palaha ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਅੱਜ ਉਦਘਾਟਨ ਕੀਤਾ ਗਿਆ, ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ ਤੇ ਕੀ ਬਣ ਰਿਹਾ ਜੀ?
ਅੱਜ ਦਸ਼ਮੇਸ਼ ਨਗਰ ਦੇ ਵਿੱਚ ਵਾਰਡ ਨੰਬਰ 12 ਦੇ ਵਿੱਚ ਜੋ ਅੱਜ 11 ਦੇ ਵਿੱਚ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਇਹ ਜਿਹੜੀ ਜਗ੍ਹਾ ਹੈ, 2.5 ਵਿਸਵੇ ਸਾਡੀ ਪਾਰਟੀ ਦੇ ਜਸਵੀਰ ਜੀ, ਇਹਨਾਂ ਦੇ ਸਾਥੀਆਂ ਨੇ ਰਲ ਕੇ ਇਹਨਾਂ ਦੀ ਮਿਹਨਤ ਨਾਲ ਇਹ ਜਗ੍ਹਾ ਲਈ। ਇਹਨਾਂ ਨੇ ਆਪ ਕਲੈਕਸ਼ਨ ਕਰਕੇ ਸਾਰੇ ਪੈਸੇ ਆਪ ਦੇ ਕੇ ਜਗ੍ਹਾ ਜੋ ਇਹ ਬਹੁਤ ਵੱਡਾ ਉਪਰਾਲਾ ਹੈ। ਔਰ ਮੁਹੱਲਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਤੁਸੀਂ ਜਿਹੜਾ ਇਹ ਟਿਊਬਵੈੱਲ ਲੱਗ ਰਿਹਾ, ਇਹ ਤੁਹਾਡੇ ਜਿਹੜੇ ਵਲੰਟੀਅਰ ਨੇ ਇਹਨਾਂ ਦੀ ਮਿਹਨਤ ਦੇ ਸਦਕਾ ਲੱਗ ਰਿਹਾ, ਮਾਨ ਸਾਹਿਬ ਦਾ ਉਪਰਾਲਾ ਹੈ। ਪੂਰੇ ਸ਼ਹਿਰ ਦੇ ਵਿੱਚ ਚਾਰ ਟਿਊਬਵੈੱਲਾਂ ਦੇ ਲਈ 1 ਕਰੋੜ 54 ਲੱਖ ਰੁਪਈਆ ਆਇਆ। ਸੋ ਜਿੱਥੇ ਤੁਸੀਂ ਦੇਖ ਹੀ ਰਹੇ ਹੋ ਕਿ ਪੂਰੀ ਧੂਰੀ ਦੇ ਵਿੱਚ ਭਾਵੇਂ ਪਿੰਡ ਨੇ ਭਾਵੇਂ ਵਾਰਡ ਨੇ, ਇੱਕ ਇੱਕ ਕਰਕੇ ਜਿਹੜੇ ਇੱਥੇ ਡਿਵੈਲਪਮੈਂਟ ਦੇ ਕੰਮ ਨੇ ਉਹ ਸਾਰੇ ਹੀ ਬੜੇ ਵੱਡੀ ਜੰਗੀ ਪੱਧਰ ਤੇ ਹੋ ਰਹੇ ਨੇ। ਭਾਵੇਂ ਉਹ 32 ਲੱਖ ਦੀ ਲਾਗਤ, 32 ਕਰੋੜ ਦੀ ਲਾਗਤ ਨਾਲ ਸੂਆ ਬੰਦ ਕੀਤਾ ਗਿਆ ਹੋਵੇ, 18 ਕਰੋੜ ਰੁਪਏ ਸ਼ਹਿਰ ਦੀ ਡਿਵੈਲਪਮੈਂਟ ਲਈ ਆਏ ਨੇ, ਉਹ ਵੀ ਕੰਮ ਸ਼ੁਰੂ ਹੋਣੇ ਨੇ। ਇਸੇ ਤਰ੍ਹਾਂ ਹੀ 22 ਕਰੋੜ ਦੀ ਲਾਗਤ ਨਾਲ ਸਰਕਾਰੀ ਹਸਪਤਾਲ ਬਣ ਰਿਹਾ ਹੈ। ਮਤਲਬ ਇੱਕ ਇੱਕ ਕਰਕੇ ਜਿਹੜੇ ਧੂਰੀ ਦੇ ਕੰਮ ਨੇ ਉਹ ਸਾਰੇ ਹੀ ਥੋੜ੍ਹੇ ਸਮੇਂ 'ਚ ਨੇਪਰੇ ਚੜ੍ਹ ਜਾਣਗੇ। ਔਰ ਧੂਰੀ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਬਹੁਤ ਹੀ ਖੁਸ਼ਕਿਸਮਤ ਹੋ ਕਿ ਜਿਨ੍ਹਾਂ ਨੇ ਜਿਹੜਾ ਇੱਥੋਂ MLA ਚੁਣ ਕੇ ਭੇਜਿਆ ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਜਿੱਥੇ ਉਹ ਪੂਰੇ ਪੰਜਾਬ ਦੀ ਨੁਹਾਰ ਬਦਲਣ ਲੱਗੇ ਹੋਏ ਨੇ, ਉੱਥੇ ਧੂਰੀ ਵੱਲ, ਧੂਰੀ ਦੀ ਕਾਇਆ ਕਲਪ ਠੀਕ ਹੋਣ ਜਾ ਰਹੀ ਹੈ। ਸੋ ਬਹੁਤਾ ਸਮਾਂ ਨਹੀਂ ਕਿ ਜਦੋਂ ਕਿ ਕੋਈ ਇੱਥੇ ਐਂ ਲੱਗੂਗਾ ਕਿ ਇੱਥੇ ਜਿਹੜੀਆਂ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਸੜਕਾਂ ਨੇ, ਜਿਹੜੀਆਂ ਛੋਟੀਆਂ ਨੇ ਉਹ ਚੌੜੀਆਂ ਹੋ ਰਹੀਆਂ ਨੇ, ਜਿੱਥੇ ਜਿਵੇਂ ਸੂਏ ਪੱਕੇ ਹੋ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਖਾਲੇ ਜਿਹੜੇ ਸੀ ਉਹ ਪਾਈਪਲਾਈਨ ਪਾਈ ਜਾ ਰਹੀ ਹੈ। ਇਸ ਤੋਂ ਵੱਧ ਪਹਿਲਾਂ ਭਾਵੇਂ ਉਹ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਜਿਨ੍ਹਾਂ ਨੇ 70 ਸਾਲ ਰਾਜ ਕੀਤਾ, ਪਰ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲ ਜੋ ਕੰਮ ਕੀਤੇ ਨੇ ਉਹਨਾਂ ਦੇ ਤੁਸੀਂ ਲੇਖਾ ਜੋਖਾ ਕਰ ਲਓ, ਉਹ 2 ਸਾਲ 'ਚ ਕੰਮ ਵੱਧ, ਕਿਉਂਕਿ ਇਹ ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਇਸੇ ਚੀਜ਼ ਦੀ ਘਾਟ ਸੀ ਕਿ ਜਿਹੜਾ ਸਰਕਾਰੀ ਪੈਸਾ ਸੀ ਪਹਿਲਾਂ ਲੁੱਟਿਆ ਜਾ ਰਿਹਾ ਸੀ, ਹੁਣ ਸਰਕਾਰੀ ਪੈਸਾ ਸਹੀ ਲੱਗ ਰਿਹਾ ਹੈ। ਇਸ ਕਰਕੇ ਮੈਂ ਮੁਬਾਰਕਬਾਦ ਦਿੰਦਾ ਜਿੱਥੇ ਧੂਰੀ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਸਾਰਿਆਂ ਨੇ ਰਲ ਕੇ ਜੋ ਸਰਕਾਰ ਬਣਾਈ ਹੈ ਉਹਦਾ ਅੱਜ ਆਨੰਦ ਵੀ ਤੁਸੀਂ ਮਾਣ ਰਹੇ ਹੋ।
ਡਾਕਟਰ ਸਾਹਿਬ, ਇੱਕ ਨੌਜਵਾਨ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਤੁਹਾਡੀ ਪਾਰਟੀ ਦੇ ਵੱਲੋਂ, ਕੀ ਕਹੋਗੇ ਇਸ ਨੂੰ?
ਹਾਂ, ਬਹੁਤ ਵੱਡਾ ਉਪਰਾਲਾ ਜੀ ਪੰਜਾਬ ਸਰਕਾਰ ਨੇ, ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ 2 ਸਾਲ ਪਹਿਲਾਂ ਸੱਥਾਂ ਵਿੱਚ ਜਾ ਕੇ ਵਾਅਦੇ ਕਰੇ ਸੀਗੇ, ਕੱਲਾ ਕੱਲਾ ਵਾਅਦਾ ਉਹ ਪੂਰਾ ਹੋ ਰਿਹਾ। ਸਭ ਤੋਂ ਪਹਿਲਾਂ ਵੱਡੀ ਜਿਹੜੀ ਡਿਵੈਲਪਮੈਂਟ ਆ ਪੰਜਾਬ ਦੇ ਵਿੱਚ, ਮੈਂ ਸਮਝਦਾ ਵੱਡਾ ਵਾਅਦਾ ਸੀਗਾ ਉਹ ਬਿਜਲੀ ਫ੍ਰੀ ਦਾ ਸੀਗਾ। ਅੱਜ 90% ਲੋਕ ਪੰਜਾਬ ਦੇ ਬਿਜਲੀ ਫ੍ਰੀ ਦਾ ਆਨੰਦ ਮਾਣ ਰਹੇ ਨੇ। ਉਸ ਤੋਂ ਵੱਡਾ ਕੰਮ ਸੀ ਜਿਹੜਾ, ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਆ, ਸਰਕਾਰਾਂ ਗਰੀਬੀ ਨਹੀਂ ਚੱਕ ਸਕਦੀਆਂ, ਆਮ ਘਰਾਂ ਦੀ ਗਰੀਬੀ ਸਾਡੇ ਬੱਚੇ ਚੱਕਣਗੇ। ਅੱਜ ਸਾਡੇ ਨੌਜਵਾਨ ਬੱਚੇ 40,000 ਤੋਂ ਪਲੱਸ ਨੌਕਰੀਆਂ ਦਿੱਤੀਆਂ, 50,000 ਦੇ ਕਰੀਬ। ਜਿਹੜੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਇੱਕ ਵੀ ਜਾਣਾ ਇਹ ਨਹੀਂ ਕਹਿ ਸਕਦਾ ਕਿ ਇਹਨੇ ਸਿਫਾਰਸ਼ ਕਰਾਈ ਹੋਵੇ ਜਾਂ ਕਿਸੇ ਨੇ ਕੋਈ ਪੈਸਾ ਦਿੱਤਾ ਹੋਵੇ। ਅੱਜ ਆਮ ਘਰਾਂ ਦੇ ਵਿੱਚ ਇੱਕ ਰੋਸ਼ਨੀ ਦੇ ਚਿਰਾਗ ਜਗਣ ਲੱਗੇ ਨੇ ਔਰ ਡਿਵੈਲਪਮੈਂਟ ਹੋਣ ਲੱਗੀ ਆ ਪੰਜਾਬ ਦੀ। ਅੱਜ ਜਿਹੜੇ ਅਸੀਂ ਜਗ੍ਹਾ ਤੇ ਖੜ੍ਹੇ ਹਾਂ, ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਬੋਲਦਿਆਂ ਕਿਹਾ, 1 ਕਰੋੜ 54 ਲੱਖ ਦੇ ਨਾਲ ਲਾਗਤ ਨਾਲ ਚਾਰ ਟਿਊਬਵੈੱਲ ਨੇ ਜਿਹੜੇ ਉਹਦਾ ਉਦਘਾਟਨ ਕੀਤਾ ਗਿਆ। ਚਾਰ ਸ਼ਹਿਰ ਦੀ ਡਿਮਾਂਡ ਸੀ ਕਿ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਆ, ਚਾਰ ਟਿਊਬਵੈੱਲ ਇੱਥੇ ਲਾਉਣ ਲਈ ਮਨਜ਼ੂਰ ਹੋ ਕੇ ਆਏ ਨੇ। ਦਸ਼ਮੇਸ਼ ਨਗਰ ਦੇ ਵਿੱਚ ਜਿਹੜੀ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਸਾਡੇ ਪਾਰਟੀ ਦੇ ਵਰਕਰ ਜਸਵੀਰ ਸਿੰਘ ਨੇ ਜਿਹੜੇ ਪੁਰਾਣੇ ਸਮੇਂ ਤੋਂ ਲੱਗੇ ਹੋਏ ਨੇ, ਉਹਨਾਂ ਨੇ ਜਗ੍ਹਾ ਲੈ ਕੇ, ਦੇਖੋ ਲੋਕਾਂ ਜਜ਼ਬਾ ਦੇਖੋ ਕਿੱਦਾਂ ਗਾ, ਆਪਣੀ ਜਗ੍ਹਾ ਖਰੀਦ ਕੇ ਉਹ ਕਮੇਟੀ ਨੂੰ ਦੇਤੀ ਕਿ ਸਾਡੇ ਇੱਥੇ ਟਿਊਬਵੈੱਲ ਲਾਇਆ ਜਾਵੇ। ਇਸ ਲਈ ਇਹ ਵੀ ਵਧਾਈ ਦੇ ਪਾਤਰ ਨੇ। ਅੱਜ ਧੂਰੀ ਦੀ ਨੁਹਾਰ ਬਦਲ ਰਹੀ ਆ। ਜਿੰਨਾ ਵੀ ਆਊਟਰ ਏਰੀਆ ਸੀ ਧੂਰੀ ਦਾ ਸਾਰਾ, ਉਹਦੇ ਵਿੱਚ ਸੀਵਰੇਜ ਪਿਆ, ਗਲੀਆਂ ਮੁਹੱਲਿਆਂ 'ਚ ਕੰਮ ਚੱਲ ਰਿਹਾ ਵੱਡੇ ਪੱਧਰ ਤੇ। ਹਜੇ 2 ਸਾਲ ਹੋਏ ਨੇ ਸਰਕਾਰ ਬਣਿਆ ਨੂੰ, 3 ਸਾਲ ਦਾ ਸਮਾਂ ਪਿਆ। ਧੂਰੀ ਦੀ 1 ਇੰਚ ਵੀ ਜਗ੍ਹਾ ਐਸੀ ਨਹੀਂ ਰਹੂ ਜਿੱਥੇ ਸੀਵਰੇਜ ਨਾ ਹੋਵੇ, 1 ਇੰਚ ਜਗ੍ਹਾ ਕੱਚੀ ਨਹੀਂ ਰਹੂ। ਜਿੰਨੀਆਂ ਵੀ ਧੂਰੀ ਦੇ ਲੋਕਾਂ ਦੀਆਂ ਡਿਮਾਂਡ ਸੀਗੀਆਂ, ਉਹ ਤਕਰੀਬਨ ਪੂਰੀਆਂ ਹੋ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੀ ਕੰਮ ਨੇਗੇ, ਉਹ ਵੱਡੇ ਪੱਧਰ ਤੇ ਪ੍ਰੋਜੈਕਟ ਹੋ ਰਹੇ ਨੇ। ਵੱਡਾ ਕੰਮ ਸਾਡਾ ਹਸਪੀਟਲ ਦਾ, ਉਹ ਵੱਡੇ ਪੱਧਰ ਤੇ ਚੱਲ ਰਿਹਾ ਹੈਗਾ। ਸੂਆ ਬੰਦ ਹੋ ਗਿਆ। ਬਹੁਤ ਮਤਲਬ ਪੰਜਾਬ ਦੇ ਵਿੱਚ ਹੀ ਪੰਜਾਬ ਦੀ ਨੁਹਾਰ ਬਦਲਣ ਜਾ ਰਹੀ ਆ। ਤੁਸੀਂ ਸਾਰੇ ਆਪਾਂ ਇਕੱਠੇ ਹੋ ਕੇ ਸਾਥ ਦਈਏ ਮਾਨ ਸਾਹਿਬ ਦਾ, ਕਿਉਂਕਿ ਪਹਿਲੀ ਵਾਰੀ ਸਟੇਟ ਦੇ ਵਿੱਚ ਸਰਕਾਰ ਬਣੀ ਆ, ਇੱਕ ਇਮਾਨਦਾਰ ਸਰਕਾਰ ਬਣੀ ਆ। ਨਹੀਂ ਪਿਛਲੀਆਂ ਸਰਕਾਰਾਂ ਦੌਰਾਨ 33% ਪੈਸਾ ਲੱਗਦਾ ਸੀਗਾ। ਹੁਣ ਪੂਰੀ ਖਿਚਾਈ ਹੁੰਦੀ ਆ ਉੱਪਰੋਂ ਅਫਸਰਾਂ ਦੀ ਵੀ, ਕੱਲਾ ਕੱਲਾ ਲੋਕਾਂ ਦਾ ਟੈਕਸ ਦਾ ਪੈਸਾ, ਇੱਕ ਇੱਕ ਰੁਪਈਆ ਸਹੀ ਜਗ੍ਹਾ ਤੇ ਸਹੀ ਤਰੀਕੇ ਨਾਲ ਲੱਗ ਰਿਹਾ। ਇਸ ਲਈ ਆਓ ਸਾਰੇ ਆਪਾਂ ਮਾਨ ਸਾਹਿਬ ਦਾ ਤੇ ਸਰਕਾਰ ਦਾ ਸਾਥ ਦਈਏ।
ਹੈਪੀ ਜੀ, ਕੀ ਕਹੋਗੇ, ਅੱਜ ਨੌਜਵਾਨ ਵੱਲੋਂ ਆਪਣੀ ਜ਼ਮੀਨ ਦੇ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ, ਕੀ ਜਜ਼ਬਾ ਲੱਗ ਰਿਹਾ?
ਸਭ ਤੋਂ ਪਹਿਲਾਂ ਤਾਂ ਪਾਰਟੀ ਦੇ ਜਿਹੜੇ ਨੌਜਵਾਨ ਆਗੂ ਨੇ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਜਿਹੜੇ ਮੁਹੱਲਾ ਨਿਵਾਸੀ ਨੇ ਜੀ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਵਧਾਈ ਦੇ ਪਾਤਰ ਨੇ ਕਿ ਉਹ ਮੁਹੱਲੇ ਵਾਸੀ ਤੇ ਇੱਥੇ ਦੇ ਲੋਕਾਂ ਨੂੰ ਜਿਹੜੀ ਐਡੀ ਵੱਡੀ ਸਹੂਲਤ ਦੇਣ ਜਾ ਰਹੇ ਨੇ, ਉਹਨਾਂ ਦੇ ਵਿੱਚ ਐਡਾ ਵੱਡਾ ਯੋਗਦਾਨ ਪਾਉਣ ਜਾ ਰਹੇ ਨੇ। ਬਾਕੀ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਜਿਹੜਾ ਮਾਨ ਸਾਹਿਬ ਦਾ ਸੁਪਨਾ ਸੀ ਰੰਗਲੇ ਪੰਜਾਬ ਦਾ, ਉਹ ਅੱਜ ਪੂਰਾ ਹੁੰਦਾ ਦਿਖ ਰਿਹਾ ਜੀ। ਘਰ ਘਰ, ਗਰਾਊਂਡ ਲੈਵਲ ਤੇ, ਗਲੀਆਂ ਮੁਹੱਲਿਆਂ ਦੇ ਉੱਤੇ ਕੰਮ ਚੱਲ ਰਹੇ ਨੇ।
ਜਿੱਥੇ ਅਸੀਂ ਗੱਲ ਕਰੀਏ ਸ਼ਹਿਰ ਦੇ ਵਿੱਚ ਮੁੱਢਲੀ ਸਹੂਲਤਾਂ ਦੀ, ਐਜੂਕੇਸ਼ਨ ਦੀ ਗੱਲ ਕਰੀਏ, ਸਕੂਲ ਡਿਵੈਲਪ ਹੋ ਰਹੇ ਨੇ। ਹੈਲਥ ਦੀ ਗੱਲ ਕਰੀਏ ਜੀ, ਮੁਹੱਲਾ ਕਲੀਨਿਕ ਬਣ ਰਹੇ ਨੇ, ਜਿਹੜੇ ਹਸਪੀਟਲ ਨੇ ਉਹ ਅਪਗ੍ਰੇਡ ਹੋ ਰਹੇ ਨੇ। ਪਿੰਡਾਂ ਦੀ ਗੱਲ ਕਰੀਏ ਤਾਂ ਨਹਿਰੀ ਪਾਣੀ, ਸੜਕਾਂ, ਗਲੀਆਂ ਦਾ ਕੰਮ ਬੜਾ ਗਰਾਊਂਡ ਲੈਵਲ ਦੇ ਉੱਤੇ ਚੱਲ ਰਿਹਾ। ਹਰ ਬੰਦੇ ਨੂੰ ਜਿਹੜੀ ਸਹੂਲਤ ਹੈ ਉਹ ਉਹਨਾਂ ਨੂੰ ਘਰ ਬੈਠੇ ਮਿਲ ਰਹੀ ਹੈ। ਜਿੱਦਾਂ ਕਿ ਗੱਲ ਕਰੀਏ ਸੇਵਾ ਕੇਂਦਰਾਂ ਦੀ, ਲੋਕਾਂ ਦੀ ਅੱਡੀਆਂ ਅੱਡੀਆਂ ਲਾਈਨਾਂ ਲੱਗਦੀਆਂ ਸੀ, ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਸੀਗਾ। ਲੋਕਾਂ ਦੀ ਖੱਜਲ ਖੁਆਰੀ ਦੇਖਦੇ ਹੋਏ ਜਿਹੜਾ ਮਾਨ ਸਾਹਿਬ ਦਾ ਉਪਰਾਲਾ ਸੀਗਾ ਘਰ ਘਰ ਜਾ ਕੇ ਕੰਮ ਕਰਨ ਦਾ, ਤਾਂ ਅੱਜ ਅਫਸਰ ਹੈ ਜਿਹੜੇ ਉਹ ਘਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਬਹਿ ਕੇ ਕੰਮ ਕਰ ਰਹੇ ਨੇ। ਤਾਂ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਮਾਨ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੇ ਲੋਕਾਂ ਲਈ ਇੰਨਾ ਸੋਚਿਆ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਪ੍ਰਧਾਨ ਜੀ, ਅੱਜ ਉਦਘਾਟਨ ਹੋਇਆ, ਅੱਜ ਤੁਹਾਡੇ ਵਰਕਰ ਨੇ ਜ਼ਮੀਨ ਆਪ ਦੇ ਕੇ ਜਾਣੀ ਕਿ ਮੁਹੱਲੇ ਦੀਆਂ ਮੁਸ਼ਕਲਾਂ ਸੁਣੀਆਂ, ਕੀ ਕਹੋਗੇ?
ਕਰਾਉਂਦੇ ਆਪਾਂ ਉਹ ਵੀ।
ਦੇਖੋ, ਜਿੱਥੇ ਸਰਕਾਰ ਦੀ ਬਹੁਤ ਵੱਡੀ ਮਤਲਬ ਦੇਣ ਹੈਗੀ ਆ ਆਮ ਪਬਲਿਕ ਵਾਸਤੇ, ਉੱਥੇ ਮੁਹੱਲੇ ਦੇ ਜਿਹੜੇ ਸਾਡੇ ਜਸਵੀਰ ਜੱਜ ਜੀ ਨੇ, ਇਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਕਿ ਜਗ੍ਹਾ ਲੈ ਕੇ ਦਿੱਤੀ ਆ। ਹੋਰ ਵੀ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਜਿਹੜੇ ਕੰਮ ਹੋ ਰਹੇ ਨੇ, ਇਤਿਹਾਸਕ ਕੰਮ ਹੋ ਰਹੇ ਨੇ, ਜਿਵੇਂ ਕਿ ਅਸੀਂ ਕਹਿ ਲਈਏ ਟੂਲ ਪਲਾਜ਼ੇ ਬੰਦ ਕਰਨੇ ਜਾਂ MLA ਦੀਆਂ ਪੈਨਸ਼ਨਾਂ ਘਟਾ ਕੇ ਮਤਲਬ ਇੱਕ ਕਰ ਦੇਣੀ। ਹੋਰ ਇਹ ਜਿਹੜੇ ਬੜੇ ਇਤਿਹਾਸਕ ਫੈਸਲੇ ਨੇ ਜਿਹੜੇ ਅੱਜ ਤੱਕ ਕਿਸੇ ਸਰਕਾਰਾਂ ਨੇ ਨਹੀਂ ਕੀਤੇ। ਮੈਂ ਸਮਝਦਾ ਕਿ ਜੇ ਹੋਰ ਸਰਕਾਰਾਂ ਹੁੰਦੀਆਂ ਤਾਂ ਅੱਜ ਦੋ ਚਾਰ ਟੋਲ ਪਲਾਜ਼ੇ ਵੀ ਹੋਰ ਲੱਗੇ ਹੁੰਦੇ ਹੈ ਜੀ, ਇਹ ਜਿਹੜੀਆਂ ਪੈਨਸ਼ਨਾਂ ਨੇ ਹੋਰ ਵਧੀਆਂ ਹੁੰਦੀਆਂ, ਮਹਿੰਗਾਈ ਹੋਰ ਵਧੀ ਹੁੰਦੀ। ਅੱਜ ਦੇਖੀਏ ਤਾਂ ਸ਼ਹਿਰ ਦੇ ਵਿੱਚ ਕੀ, ਪਿੰਡਾਂ ਦੇ ਵਿੱਚ ਕੀ, ਪੂਰੇ ਏਰੀਏ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜਾ ਆਪਣੇ ਨਹਿਰੀ ਪਾਣੀ ਆ, ਬੜੇ ਮਤਲਬ ਜਿਹੜੇ ਇਤਿਹਾਸਕ ਕੰਮ ਨੇ ਉਹ ਮਾਨ ਸਰਕਾਰ ਨੇ ਕੀਤੇ ਨੇ, ਜਿਹਦੇ ਤੋਂ ਲੋਕ ਬਹੁਤ ਖੁਸ਼ ਨੇ। ਸੋ ਅਸੀਂ ਅੱਜ ਦੇ ਜਿਹੜੇ ਇਹ ਟਿਊਬਵੈੱਲ ਦਾ ਨੀਂਹ ਪੱਥਰ ਰੱਖਿਆ ਹੈਗਾ ਆਪਣਾ, ਉਹਦਾ ਵੀ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ।